ਕੋਲਿਨ ਕਾਉਂਟੀ ਸ਼ੈਰਿਫ ਦੇ ਦਫ਼ਤਰ ਅਤੇ ਸੰਘੀ ਅਧਿਕਾਰੀਆਂ ਵੱਲੋਂ ਕੀਤੀ ਗਈ ਇੱਕ ਸਾਲ ਦੀ ਲੰਬੀ ਜਾਂਚ ਤੋਂ ਬਾਅਦ ਇਰਵਿੰਗ ਅਤੇ ਫਰਿਸਕੋ ਵਿੱਚ ਸਥਿਤ ਦੋ ਗਹਿਣਿਆਂ ਦੇ ਸਟੋਰਾਂ ਤੇ ਇੱਕੋ ਸਮੇਂ ਛਾਪੇਮਾਰੀ ਕੀਤੀ ਗਈ। ਗਹਿਣਿਆਂ ਦੇ ਸਟੋਰ ਮਾਲਕਾਂ ਤੇ ਉਸ ਸੋਨੇ ਨੂੰ ਲਾਂਡਰ ਕਰਨ ਦਾ ਦੋਸ਼ ਹੈ ਜੋ ਧੋਖਾਧੜੀ ਰਾਹੀਂ ਬਜ਼ੁਰਗਾਂ ਤੋਂ ਹਾਸਲ ਕੀਤਾ ਗਿਆ ਸੀ। ਇਸ ਘੋਟਾਲੇ ਵਿੱਚ ਬਜ਼ੁਰਗਾਂ ਨੂੰ ਫਰਜ਼ੀ ਈਮੇਲ ਭੇਜ ਕੇ ਡਰਾਇਆ ਜਾਂਦਾ ਸੀ ਕਿ ਉਹ ਕਿਸੇ ਅਪਰਾਧਿਕ ਮਾਮਲੇ ਵਿੱਚ ਫਸ ਗਏ ਨੇ। ਉਹਨਾਂ ਨੂੰ ਗ੍ਰਿਫਤਾਰੀ ਤੋਂ ਬਚਣ ਲਈ ਸੋਨਾ ਖਰੀਦਣ ਅਤੇ ਉਸ ਨੂੰ ਕੂਰੀਅਰਾਂ ਦੇ ਹਵਾਲੇ ਕਰਨ ਲਈ ਕਿਹਾ ਜਾਂਦਾ ਸੀ। ਜਾਂਚਕਰਤਾਵਾਂ ਅਨੁਸਾਰ ਇਹ ਗਹਿਣਿਆਂ ਦੇ ਸਟੋਰ ਕੂਰੀਅਰਾਂ ਤੋਂ ਉਹ ਸੋਨਾ ਖਰੀਦਦੇ ਸਨ, ਉਸ ਨੂੰ ਪਿਘਲਾ ਕੇ ਬ੍ਰੇਸਲੇਟ ਅਤੇ ਹੋਰ ਗਹਿਣੇ ਬਣਾਉਂਦੇ ਸਨ ਅਤੇ ਫਿਰ ਉਸ ਨੂੰ ਅਣਜਾਣ ਗਾਹਕਾਂ ਨੂੰ ਵੇਚ ਦਿੰਦੇ ਸਨ ਜਾਂ ਫਿਰ ਦੇਸ਼ ਤੋਂ ਬਾਹਰ ਸਮਗਲ ਕਰ ਦਿੰਦੇ ਸਨ। ਪੂਰੇ ਟੈਕਸਾਸ ਵਿੱਚ ਬਜ਼ੁਰਗਾਂ ਕੋਲੋਂ 55 ਮਿਲੀਅਨ ਡਾਲਰ ਦੀ ਠੱਗੀ ਮਾਰੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਇਰਵਿੰਗ ਦੇ ਤਿਲਕ ਜਵੈਲਰਜ਼ ਅਤੇ ਫਰਿਸਕੋ ਦੇ ਸਾਇਮਾ ਜਵੈਲਰਜ਼ ਤੋਂ ਕਰੋੜਾਂ ਡਾਲਰ ਦੀ ਨਕਦੀ ਅਤੇ ਸੋਨਾ ਜ਼ਬਤ ਕੀਤਾ ਗਿਆ। ਸ਼ੈਰਿਫ ਜਿਮ ਸਕਿਨਰ ਨੇ ਸਖਤ ਸ਼ਬਦਾਂ ਵਿੱਚ ਕਿਹਾ, ਜੇਕਰ ਤੁਸੀਂ ਕੋਲਿਨ ਕਾਉਂਟੀ ਦੇ ਨਾਗਰਿਕਾਂ ਨਾਲ ਧੋਖਾਧੜੀ ਕਰੋਗੇ ਤਾਂ ਅਸੀਂ ਤੁਹਾਨੂੰ ਫੜ ਕੇ ਰਹਾਂਗੇ। ਛਾਪੇਮਾਰੀ ਦੌਰਾਨ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੋ ਇਰਵਿੰਗ ਸਟੋਰ ਤੋਂ ਅਤੇ ਇੱਕ ਫਰਿਸਕੋ ਸਟੋਰ ਤੋਂ। ਅਧਿਕਾਰੀਆਂ ਨੇ ਸਟੋਰਾਂ ਵਿੱਚ ਮੌਜੂਦ ਸਾਰਾ ਸਮਾਨ ਅਤੇ ਤਿਜੋਰੀਆਂ ਨੂੰ ਜ਼ਬਤ ਕਰ ਲਿਆ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਹੁਣ ਤੱਕ ਪੀੜਤਾਂ ਨੂੰ 4 ਲੱਖ ਡਾਲਰ ਵਾਪਸ ਕੀਤੇ ਜਾ ਚੁੱਕੇ ਨੇ ਅਤੇ ਉਮੀਦ ਹੈ ਕਿ ਜ਼ਬਤ ਕੀਤੇ ਸੋਨੇ ਨੂੰ ਵੇਚ ਕੇ ਹੋਰ ਪੈਸਾ ਵੀ ਵਾਪਸ ਕੀਤਾ ਜਾਵੇਗਾ।